ਗਾਂਧੀ ਗਰਾਊਂਡ ਅੰਮ੍ਰਿਤਸਰ ਵਿਖੇ ਹੋਲੀ ਕ੍ਰਿਕਟ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਅਤੇ ਸਾਬਕਾ ਕੌਂਸਲਰ ਵਿਕਾਸ ਸੋਨੀ ਨੇ ਮੁੱਖ ਮਹਿਮਾਨ ਵਜੋਂ ਪਹੁੰਚ ਕੇ ਟੂਰਨਾਮੈਂਟ ਦਾ ਸ਼ੁਭ ਆਰੰਭ ਕੀਤਾ ਅਤੇ ਪ੍ਰਬੰਧਕਾਂ ਨੂੰ ਵਧਾਈ ਦਿੱਤੀ। ਇਸ ਮੌਕੇ ਕਮਲ ਕਿਸ਼ੋਰ ਪਹਿਲਵਾਨ, ਅਮਨ ਸ਼ਰਮਾ, ਰਾਜੇਸ਼ ਕੁਮਾਰ ਸਮੇਤ ਕਈ ਲੋਕ ਮੌਜੂਦ ਸਨ।
ਟੂਰਨਾਮੈਂਟ ਜਿਹੜਾ ਹੈ, ਉਹਦੀ ਓਪਨਿੰਗ ਜਿਹੜੀ ਹੈ ਕੀਤੀ ਆ। ਦੋ ਟੀਮਾਂ, ਡਾਕਟਰ ਵਰਸਸ ਡਾਕਟਰ, ਇਹ ਸਾਰੇ ਡਾਕਟਰ ਹੀ ਖੇਡ ਰਹੇ ਨੇ ਇਸ ਟੂਰਨਾਮੈਂਟ 'ਚ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ, ਖਾਸ ਕਰਕੇ ਸਾਡੇ ਭਲਵਾਨ ਜੀ, ਕਮਲ ਪਹਿਲਵਾਨ ਜੀ, ਰਜੇਸ਼ ਜੀ, ਸੋਨੂ ਜੀ, ਚੌਧਰੀ ਜੀ, ਅਮਨ ਜੀ, ਸਲਵਾਨ ਸਾਹਿਬ, ਸਾਰੇ ਮੈਂਬਰ ਜਿਹੜੇ ਇਹਨਾਂ ਦੇ ਨੇ, ਕਲੱਬ ਦੇ ਮੈਂਬਰਸ ਨੇ, ਇਹਨਾਂ ਦੀ ਹਿੰਮਤ ਸਦਕਾ ਇਹ ਮੈਚ ਜਿਹੜਾ ਅੱਜ ਹੋਲੀ ਕ੍ਰਿਕਟ ਟੂਰਨਾਮੈਂਟ ਜਿਹੜਾ ਇੱਥੇ ਕਰਵਾਇਆ ਜਾ ਰਿਹਾ ਗਾਂਧੀ ਗਰਾਊਂਡ 'ਚ।
ਸਲਮਾਨ ਸਾਹਿਬ।
ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੰਮ੍ਰਿਤਸਰ ਦੇ ਮੇਅਰ।